ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਹਦੀਆਬਾਦ ਤੋਂ ਜੀ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਹਦੀਆਬਾਦ ਦੇ ਵਿੱਚ ਹੋਇਆ ਦੇਰ ਰਾਤ?
ਭਾਜੀ, ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਬਸਈਆ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਪਛਾਣ ਦੇ ਸਾਡੀ ਪਛਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹ ਕੋਟਵਾਲ ਦੇ ਮੁੰਡੇ ਆ, ਤਿੰਨ ਜਣੇ ਦੀ ਕਰੇਟਾ ਗੱਡੀ 'ਚ।
ਹੂੰ।
ਤਿੰਨ ਮੁੰਡੇ ਆ ਉਹ।
ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ, ਸਾਨੂੰ ਨਹੀਂ ਪਤਾ ਸੀ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਗੋਲੀ ਫਾਇਰ ਕੀਤਾ ਉਹਨਾਂ ਨੇ।
ਫਾਇਰ ਫਾਇਰ ਵਗੈਰਾ ਕਿੰਨੇ ਕੀਤੇ, ਕੋਈ ਪਤਾ?
ਹਾਂਜੀ।
ਤੇ
ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ।
ਜਿਹਦੇ ਗੋਲੀ ਜਿਹਦੇ ਗੋਲੀ ਲੱਗੀ, ਉਹਦਾ ਨਾਮ ਵਗੈਰਾ ਕੀ ਹੈ ਜੀ?
ਸਾਡੇ ਮੁੰਡੇ ਦੇ ਗੋਲੀ ਲੱਗ ਗਈ ਜਦੋਂ। ਅਵਿਨਾਸ਼ ਬ੍ਰਦਰ ਆ ਮੇਰਾ ਭਾਜੀ।
ਅੱਛਾ ਜੀ, ਵੱਡਾ ਢੋਲ ਦਾ
ਕੀ ਕੰਮ ਕਰਦਾ ਉਹ?
ਢੋਲ ਦਾ ਕੰਮ ਕਰਦਾ ਜੀ ਭਾਜੀ।
ਕੰਮ। ਠੀਕ ਹੈ। ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ ਇਹ ਨੌ ਸਾਢੇ ਨੌ ਵਜੇ, ਹੁਣ ਹੁਣੇ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ ਹੈ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਕਿੰਨੇ
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਵਾਂਗੇ ਕਿਹੜੇ ਆ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਜੀ।
ਤੇ ਕੋਈ ਆ, ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ, ਪਤਾ ਨਹੀਂ
ਕਿੰਨੀਆਂ ਗੋ
ਗੱਡੀ 'ਚ ਕਿੰਨੇ ਮੁੰਡੇ ਸੀਗੇ?
ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ ਉਹ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਹਾਂਜੀ।
ਇਹ ਇਕੱਲਾ ਹੀ ਸੀਗਾ ਮੁੰਡਾ?
ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਹਾਂਜੀ।
ਕੋਈ ਸ਼ੱਕ ਵਗੈਰਾ ਹੈ ਤੁਹਾਨੂੰ ਕਿਸੇ ਤੇ?
ਸ਼ੱਕ ਭਾਜੀ ਦੇਖੇ ਆ ਮੁੰਡੇ ਉਹ ਜਿਹੜੇ ਸੀਗੇ ਬੈਠੇ ਉੱਥੇ, ਦੇਖੇ ਆ।
ਮੇਨ ਕਿਹੜੇ ਚੌਂਕ 'ਚ ਹੋਇਆ ਸਾਰਾ ਹਾਦਸਾ ਇਹ?
ਇਹ ਹਦੀਆਬਾਦੀ ਹੋਈ ਮੁਹੱਲੇ ਗੱਲ ਜੀ, ਵਾਲੇ ਮੁਹੱਲੇ।
ਤੁਹਾਨੂੰ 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 ਕਿੱਦਾਂ ਪਤਾ ਲੱਗਾ ਉੱਥੇ ਮੇਨ ਗੋਲੀਆਂ ਚੱਲੀਆਂ ਜਦੋਂ?
ਭਾਜੀ ਖਾਂਦੇ ਪੀਂਦੇ ਉੱਥੇ ਸਾਰੇ ਮੁੰਡੇ ਬੈਠੇ ਪਏ ਸੀਗੇ, ਸਾਰਿਆਂ ਸਾਹਮਣੇ ਹੋਈ ਗੱਲ ਇਹ।
ਅੱਛਾ, ਤੁਹਾਡੇ ਸਾਹਮਣੇ ਮਾਰੀਆਂ ਉਹਨੇ?
ਮਾਰ ਸਾਹਮਣੇ ਨਹੀਂ ਮਾਰੀ ਭਾਜੀ, ਜਦੋਂ ਦੇਖਿਆ ਸੀ ਗੋਲੀ ਉਹਦੇ ਪਿਸਟਲ ਉਹਦੇ ਹੱਥ 'ਚ, ਉਹਨੇ ਗੋਲੀ ਚਲਾਤੀ, ਇਹਦੇ ਲੱਗ ਗਈ।
ਓਕੇ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਟਾਈਮ ਮਾਰਦੀ, ਜਿਹਨੇ ਮਾਰਨ ਦੇਣੀ ਗੋਲੀ ਕਿਸੇ ਨੂੰ।
ਉੱਦਾਂ ਜੇ ਸ਼ਨਾਖਤ ਕਰਨੀ ਹੋਵੇ, ਮੁੰਡੇ ਪਛਾਣ ਸਕਦੇ ਤੁਸੀਂ?
ਹਾਂਜੀ, ਪਹਿਚਾਣ ਸਕਦੇ ਭਾਜੀ।
ਤੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਕਰੇਟਾ।
ਤੇ ਨੰਬਰ ਨੰਬਰ ਕੋਈ ਯਾਦ ਹੈਗਾ ਤੁਹਾਨੂੰ?
ਭਾਜੀ ਕੋਈ ਨਹੀਂ, ਉਹ ਤੇ ਕੈਮਰੇ ਲੱਗੇ, ਸੀਸੀਟੀਵੀ ਕੈਮਰੇ, ਨੰਬਰ ਆ ਜਾਣਾ ਭਾਜੀ।
ਮੈਮ, ਇੱਕ ਐਸਪੀ ਸਾਹਿਬ, ਜਿਹੜੀ ਇੱਕ ਦੇਰ ਰਾਤ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਕੱਲ੍ਹ ਦੇਰ ਰਾਤ ਸਾਢੇ ਦਸ ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਮ ਦਾ ਵਿਅਕਤੀ ਹੈ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਵਿਨਾਸ਼ ਏਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇੱਕ ਇੱਕ ਇਕੱਠੇ ਖਾ ਪੀ ਰਹੇ ਸਨ ਤੇ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋ ਗਈ ਤੇ ਉਸ ਹੀਟ ਆਫ the moment ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜੱਸਾ ਹੈ, ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਹਨੇ ਉਸ ਤੇ ਅਵਿਨਾਸ਼ ਤੇ ਫਾਇਰ ਕਰ ਦਿੱਤਾ। ਗਰਦਨ ਦੇ ਕੋਲ ਇਹ ਗੋਲੀ ਲੱਗਣ ਦੇ ਨਾਲ ਹਸਪੀਟਲ ਜਾਣ ਤੇ ਉਸ ਦੀ ਮੌਤ ਹੋ ਗਈ।
ਤੇ ਮੈਮ, ਜਿਹੜਾ ਪਿਸਟਲ ਸੀ ਮੌਕੇ ਤੇ ਉਹ ਬਰਾਮਦ ਹੋਇਆ ਕਿ ਨਹੀਂ ਜੀ?
ਅਸੀਂ ਜਿਹੜੇ ਇਸ ਦੇ ਦੋਸ਼ੀ ਹੈ, ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਹੈ। ਤਿੰਨਾਂ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ। ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਏ ਹੈ। ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਸ ਅਸੀਂ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸਕਸੈਸਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ, ਫਾਇਰ ਕੀਤਾ, ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਅ, ਕਾਬੂ ਕੀਤਾ ਜਾਏਗਾ।
ਇਹ ਗੋਲੀ ਚਲਾਉਣ ਵਾਲੇ ਮੈਡਮ ਲੋਕਲ ਹੈ ਜਾਂ ਕਿਤੇ ਬਾਹਰੋਂ ਆਏ ਸੀਗੇ?
ਲੋਕਲ ਹੈ।
ਤੇ ਮੈਮ, ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਇੱਕ ਗੋਲੀ ਚੱਲੀ ਹੈ ਤੇ ਹੀਟ ਆਫ the moment ਦੇ ਵਿੱਚ ਚੱਲੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੇਸ ਰਜਿਸਟਰ ਕਰ ਲਿਆ ਗਿਆ ਹੈ।
ਮੈਮ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ?
ਡਿਸੀਜ਼ਡ ਦੇ ਬ੍ਰਦਰ ਦੇ ਬਿਆਨ ਤੇ ਅ, ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਸੌ ਤਿੰਨ ਤਿੰਨ ਪੰਜ ਬੀ ਐਨ ਐਸ ਅਤੇ ਆਰਮਜ਼ ਐਕਟ ਦੀ ਧਾਰਾਵਾਂ ਦੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Thank you.